ਤਮਾਮ ਪਾਰਟੀਆਂ ਕਿਹੜੀਆਂ ਰਹਿ ਗਈ? ਬਾਕੀ ਪਾਰਟੀਆਂ ਤਾਂ ਸਭ ਇੱਕ, ਉਹਨਾਂ ਦਾ ਤਾਂ ਗੱਠਜੋੜ ਹੋ ਗਿਆ। ਜਿਹੜੇ ਵਿਰੋਧੀ ਧਿਰ ਸੀ ਤੇ ਸੱਤਾ ਪਾਰਟੀ ਦੋਨੋਂ ਹੀ ਇੱਕ ਹੋ ਗਏ। ਪਹਿਲੇ ਲੁਕੇ ਛੁਪੇ ਅਕਾਲੀ ਦਲ ਦੇ ਉੱਤੇ ਹਮਲੇ ਕਰਦੇ ਸੀ, ਭੰਡੀ ਪ੍ਰਚਾਰ ਕਰਦੇ ਸੀ, ਹੁਣ ਇਕੱਠੇ ਹੋ ਕੇ ਕਰਨਗੇ।
Punjab ਦੇ ਵਿੱਚ ਆਮ ਆਦਮੀ ਪਾਰਟੀ ਅਤੇ ਕਾਂਗਰਸ ਦੇ ਗੱਠਜੋੜ ਦੇ ਕਿਆਸਾਂ ਨੇ ਸਿਆਸਤ ਗਰਮਾਈ ਹੋਈ ਹੈ, ਕਿਉਂਕਿ ਆਮ ਆਦਮੀ ਪਾਰਟੀ ਸੱਤਾ ਧਿਰ ਹੈ ਤੇ ਕਾਂਗਰਸ ਵਿਰੋਧੀ ਧਿਰ, ਤੇ ਜੇਕਰ ਦੋਵਾਂ ਦਾ ਗੱਠਜੋੜ ਹੁੰਦਾ ਹੈ ਤਾਂ ਸਥਿਤੀ ਬੜੀ ਦਿਲਚਸਪ ਹੋਵੇਗੀ, ਕਿਉਂਕਿ ਸੱਤਾ ਧਿਰ ਤੇ ਵਿਰੋਧੀ ਧਿਰ ਮਿਲ ਜਾਣਗੇ। ਇਸ ਲਈ ਵਿਰੋਧੀਆਂ ਨੂੰ ਵੀ ਮੌਕਾ ਮਿਲ ਗਿਆ ਕਿ ਉਹ ਆਮ ਆਦਮੀ ਪਾਰਟੀ ਅਤੇ ਕਾਂਗਰਸ ਤੇ ਸਵਾਲ ਖੜੇ ਕਰਨ।
ਤਮਾਮ ਪਾਰਟੀਆਂ ਕਿਹੜੀਆਂ ਰਹਿ ਗਈ? ਬਾਕੀ ਪਾਰਟੀਆਂ ਤਾਂ ਸਭ ਇੱਕ, ਉਹਨਾਂ ਦਾ ਤਾਂ ਗੱਠਜੋੜ ਹੋ ਗਿਆ। ਹੁਣ ਤਾਂ INDIA alliance ਹੈ। ਇੱਥੇ ਜਿਹੜੇ ਵਿਰੋਧੀ ਧਿਰ ਸੀ ਤੇ ਸੱਤਾ ਪਾਰਟੀ ਦੋਨੋਂ ਹੀ ਇੱਕ ਹੋ ਗਏ। ਤੇ ਪਹਿਲੇ ਲੁਕੇ ਛੁਪੇ ਅਕਾਲੀ ਦਲ ਦੇ ਉੱਤੇ ਹਮਲੇ ਕਰਦੇ ਸੀ, ਭੰਡੀ ਪ੍ਰਚਾਰ ਕਰਦੇ ਸੀ, ਹੁਣ ਇਕੱਠੇ ਹੋ ਕੇ ਕਰਨਗੇ। ਇਹ ਤਾਂ ਪਹਿਲਾਂ ਹੀ ਇਕੱਠੇ ਸੀਗੇ, ਹੁਣ ਤਾਂ ਅਲਾਇੰਸ ਹੋ ਗਿਆ।
ਬੀਜੇਪੀ
ਹੈ ਤਾਂ ਕਾਂਗਰਸ ਚ ਹੀ ਨਾ, ਤਾਂ ਕਾਂਗਰਸ ਤੇ ਆਮ ਆਦਮੀ ਦਾ ਗੱਠਜੋੜ ਹੋਇਆ ਪਿਆ ਹੈਗਾ। ਹੁਣ ਤਾਂ ਵਿਰੋਧੀ ਧਿਰ ਹੀ ਸਿਰਫ ਅਕਾਲੀ ਦਲ ਹੈ, ਪਹਿਲੇ ਵੀ ਸੀਗੀ, ਹੁਣ ਵੀ ਸੀਗੀ। ਅਕਾਲੀ ਦਲ ਹੀ ਬੀਐਸਪੀ ਦੇ ਨਾਲ ਅਲਾਇੰਸ ਹੈ ਕਿ ਕਿਹੜੇ ਵੱਲ ਜਾਊਗੀ? ਸਾਡੀ ਅਲਾਇੰਸ ਆਲਰੇਡੀ ਬਣੀ ਹੋਈ ਹੈ, ਜਿਹਦੇ ਵਿੱਚ Punjab ਦਾ ਭਲਾ ਹੈਗਾ, ਪੰਜਾਬੀਆਂ ਦਾ ਭਲਾ ਹੈ, ਜਿਹਦੇ ਨਾਲ Punjab ਪ੍ਰੋਗਰੈਸ ਕਰਦਾ ਹੈ, ਉਹੋ ਜਿਹੇ ਅਲਾਇੰਸ ਹਮੇਸ਼ਾ welcome ਹੋਣਗੇ। ਲੇਕਿਨ ਕੱਲੇ ਸੀਟਾਂ ਦੀ ਲਾਲਚ ਕਰਕੇ ਜਾਂ ਸੱਤਾ ਦੀ ਲਾਲਚ ਕਰਕੇ ਨਾ ਝੂਠ ਮਾਰਨੇ, ਨਾ ਲਾਰੇ ਲਾਣੇ ਨੇ ਤੇ ਨਾ ਹੀ ਕੋਈ ਗੱਠਜੋੜ ਇਹਨਾਂ ਦੀ ਤਰ੍ਹਾਂ ਕਰਨਾ ਹੈ। ਜਿਹੜੇ INDIA alliance ਇਕੱਠਾ ਇਸ ਕਰਕੇ ਨਹੀਂ ਹੋਇਆ ਕਿ ਲੋਕਾਂ ਦੀ ਸੇਵਾ ਕਰਨੀ ਹੈ, ਇਕੱਠੇ ਹੋ ਰਿਹਾ ਹੈ ਤਾਂ ਕਿ ਕੁਰਸੀ ਤਾਈਂ ਪਹੁੰਚ ਜਾਈਏ।